DIG Harcharan Singh Bhullar ਮਾਮਲੇ ਦੇ ਵਿੱਚ ਹੁਣ ED ਦੀ ਐਂਟਰੀ ਹੋ ਚੁੱਕੀ ਹੈ ਤੇ ਉੱਥੇ ਹੀ ਦੱਸ ਦਈਏ ਕਿ ਮੁਅੱਤਲ DIG Harcharan Singh Bhullar ਤੇ ਜਾਇਦਾਦ ਦਾ ਆਮਦਨ ਤੋਂ ਵੱਧ ਜਾਇਦਾਦ ਦਾ ਜਿਹੜਾ ਕਿ ਇੱਕ ਹੋਰ ਪਰਚਾ ਦਰਜ ਕਰ ਦਿੱਤਾ ਹੈ ਤੇ ਸਭ ਤੋਂ ਵੱਡੀ ਖਬਰ ਹੈ ਤੇ ਉੱਥੇ ਹੀ ਮਹਿਕਮੇ ਦੇ ਵਿੱਚ ਇੱਕ ਵੱਡੀ ਹਲਚਲ ਦੇਖਣ ਨੂੰ ਮਿਲ ਰਹੀ ਹੈ। ED ਦੀ ਹੁਣ ਐਂਟਰੀ ਹੋ ਚੁੱਕੀ ਹੈ। ਸੀਬੀਆਈ ਨੇ ਜਿਹੜਾ ਕਿ ਉਹਨਾਂ ਨੂੰ ਦੱਸ ਦਈਏ ਕਿ ਰਿਮਾਂਡ ਦੇ ਉੱਤੇ ਲਿਆਂਦਾ ਹੋਇਆ ਹੈ ਤੇ ਦੂਜੇ ਪਾਸੇ ਹੁਣ DIG Harcharan Singh Bhullar ਮਾਮਲੇ ਦੇ ਵਿੱਚ ED ਵੀ ਐਂਟਰੀ ਕਰ ਚੁੱਕੀ ਹੈ ਤੇ ਜਿਸ ਤੋਂ ਬਾਅਦ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਇੱਕ FIR ਹੋਰ ਦਰਜ ਕੀਤੀ ਗਈ ਹੈ ਤੇ ਉੱਥੇ ਹੀ ਪੰਜਾਬ ਪੁਲਿਸ ਦੇ ਵਿੱਚ ਵੱਡਾ ਜਿਹੜਾ ਕਿ ਭੁਚਾਲ ਦੇਖਣ ਨੂੰ ਮਿਲ ਰਿਹਾ ਹੈ ਤੇ ਇੱਕ ਮਹਿਕਮੇ ਦੇ ਵਿੱਚ ਵੱਡੀ ਹਲਚਲ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਗੱਲ ਕਰੀਏ DIG Harcharan Singh Bhullar ਨੂੰ ਲੈ ਕੇ ਤਾਂ ਬੀਤੇ ਦਿਨਾਂ ਦੇ ਵਿੱਚ ਉਹਨਾਂ ਨੂੰ ਰਿਸ਼ਵਤਖੋਰੀ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਸੀਬੀਆਈ ਨੇ ਜਿਹੜਾ ਕਿ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ, ਜਿਸ ਤੋਂ ਬਾਅਦ ਉੱਥੇ ਹੀ ਜਿਹੜੀ ਕਿ ਇੱਕ ਹੈਰਾਨ ਕਰਨ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਸੀ ਤੇ ਜਿਸ ਦੇ ਦੌਰਾਨ ਗੱਲ ਕਰੀਏ ਤਾਂ DIG Harcharan Singh Bhullar ਦੇ ਕੋਲੋਂ ਜਿਹੜੇ ਕਿ ਉਹਨਾਂ ਦੇ ਘਰ ਦੇ ਵਿੱਚ ਜਦੋਂ ED, ਮਾਫ ਕਰਨਾ, ਸੀਬੀਆਈ ਨੇ ਛਾਪੇਮਾਰੀ ਕੀਤੀ ਤਾਂ ਉੱਥੇ ਹੀ ਛਾਪੇਮਾਰੀ ਦੇ ਦੌਰਾਨ ਸੋਨੇ ਦੇ ਗਹਿਣੇ ਤੇ ਉੱਥੇ ਹੀ ਕੈਸ਼ ਜਿਹੜਾ ਕਿ ਬਰਾਮਦ ਹੁੰਦਾ ਹੋਇਆ ਨਜ਼ਰ ਆਉਂਦਾ ਹੈ। ਤਾਂ ਦੂਜੇ ਪਾਸੇ ਉੱਥੇ ਹੀ ਗੱਲ ਕਰੀਏ ਤਾਂ DIG Harcharan Singh Bhullar ਦੀ ਹੁਣ ਲਗਾਤਾਰ ਜਿਹੜੀਆਂ ਕਿ ਮੁਸ਼ਕਲਾਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਤੇ ਜਲਦ ਹੀ ਜਿਹੜੇ ਕਿ ਪੁਲਿਸ ਮਹਿਕਮੇ ਦੇ ਵਿੱਚ ਜਿਹੜੀਆਂ ਕਿ ਲੁਕੀਆਂ ਕਾਲੀਆਂ ਭੇਡਾਂ ਉਹਨਾਂ ਦੇ ਉੱਤੇ ਵੀ ਗਾਜ ਡਿੱਗਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਪੰਜਾਬ ਪੁਲਿਸ ਦੇ DIG Harcharan Singh Bhullar ਦੇ ਰਿਸ਼ਵਤ ਕੇਸ 'ਚ ਸੀਬੀਆਈ ਦੇ ਬਾਅਦ ਹੁਣ ED ਦੀ ਜਿਹੜੀ ਕਿ ਐਂਟਰੀ ਹੋ ਗਈ ਹੈ ਤੇ ਉਹ DIG Bhullar ਸਮੇਤ ਉਹਨਾਂ IAS ਤੇ IPS ਅਫਸਰਾਂ ਨੂੰ ਲੈ ਕੇ ਵੀ ਲਗਾਤਾਰ ਜਿਹੜੇ ਕਿ ਜਾਂਚ ਪੜਤਾਲ ਕਰ ਰਹੀ ਹੈ ਤੇ ਜਿਸ ਤੋਂ ਬਾਅਦ ਹੁਣ ਦੂਜੇ ਪਾਸੇ ED ਜਿਹੜੀ ਕਿ ਆਪਣੀ ਐਂਟਰੀ ਕਰ ਚੁੱਕੀ ਹੈ ਤੇ ED ਮੰਗਲਵਾਰ ਨੂੰ ਜਿਹੜਾ ਕਿ ਚੰਡੀਗੜ੍ਹ ਦੇ ਵਿੱਚ ਸੀਬੀਆਈ ਦਫ਼ਤਰ ਪਹੁੰਚ ਰਹੀ ਸੀ ਤੇ ਜਿਸ ਤੋਂ ਬਾਅਦ ਇਹ ਦੱਸਿਆ ਗਿਆ ਕਿ ਅੱਜ ਜਿਹੜੇ ਕਿ ਸਾਰੇ ਰਿਕਾਰਡ ਲਵੇਗੀ ਤੇ ਉੱਥੇ ਹੀ ਜਿਹੜੇ ਕਿ ਵੱਡੇ ਖੁਲਾਸੇ ਹੋ ਸਕਦੇ ਨੇ। ਤੇ ਅੱਜ ਇਹ ਦੱਸਿਆ ਗਿਆ ਹੈ ਕਿ DIG Harcharan Singh Bhullar ਦੇ ਉੱਤੇ ਜਿਹੜਾ ਕਿ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਜਿਹੜਾ ਕਿ ਦਰਜ ਕਰ ਲਿਆ ਹੈ ਤੇ ਕਈ ਜਿਹੜੇ ਕਿ ਅਧਿਕਾਰੀ ਨੇ ਉਹਨਾਂ ਨੂੰ ਲੈ ਕੇ ਵੀ ਇਹ ਦੱਸਿਆ ਗਿਆ ਹੈ ਕਿ ਉਹ ਰਡਾਰ ਤੇ ਨੇ ਤੇ ਦੂਜੇ ਪਾਸੇ ED ਦੀ ਦਾਖਲ ਨਾਲ ਹੁਣ ਪੰਜਾਬ ਦੇ ਅਫਸਰਾਂ ਦੀ ਜਿਹੜੀ ਕਿ ਉਹ ਵੀ ਮੁਸ਼ਕਲਾਂ ਵੱਧ ਸਕਦੀਆਂ ਨੇ, ਕਿਉਂਕਿ ਰਿਕਾਰਡ ਲੈਣ ਦੇ ਬਾਅਦ ED ਦੀ ਜਿਹੜੀ ਕਿ ਟੀਮ ਆ ਨੋਟਿਸ ਭੇਜ ਕੇ ਇਹਨਾਂ ਅਫਸਰਾਂ ਨੂੰ ਬੇਨਾਮੀ ਜਾਇਦਾਦ ਦੇ ਮਾਮਲੇ ਦੇ ਵਿੱਚ ਪੁੱਛ ਪੜਤਾਲ ਦੇ ਲਈ ਬੁਲਾਵੇਗੀ। ਤੇ ਉੱਥੇ ਹੀ ਸੀਬੀਆਈ ਨੇ DIG Bhullar ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਪਹਿਲੀ ਵਾਰ ਜਿਹੜਾ ਕਿ 5 ਦਿਨਾਂ ਦਾ ਉਹਨਾਂ ਨੇ ਰਿਮਾਂਡ ਲਿਆ ਤੇ ਹੁਣ ਸੀਬੀਆਈ ਸੂਤਰਾਂ ਦੇ ਮੁਤਾਬਿਕ ਇਹ ਦੱਸਿਆ ਜਾ ਰਿਹਾ ਹੈ ਕਿ DIG Bhullar ਨੇ ਪੰਜਾਬ ਦੇ ਅਫਸਰ ਪਟਿਆਲਾ ਦੇ ਪ੍ਰਾਪਰਟੀ ਡੀਲਰ ਜਿਹੜੇ ਕਿ ਭੁਪਿੰਦਰ ਸਿੰਘ ਦੇ ਜ਼ਰੀਏ ਜਿਹੜਾ ਕਿ ਜਾਇਦਾਦ ਦੇ ਵਿੱਚ ਨਿਵੇਸ਼ ਕਰਦੇ ਨੇ ਤੇ ਉੱਥੇ ਹੀ ਇਸ ਪੁੱਛ ਪੜਤਾਲ ਦੇ ਵਿੱਚ ਜਿਹੜਾ ਕਿ ਸੀਬੀਆਈ ਨੂੰ 14 ਅਫਸਰਾਂ ਦਾ ਪਤਾ ਲੱਗਿਆ, ਜਿਸ ਦੇ ਵਿੱਚ 10 ਜਿਹੜੇ ਕਿ ਆਈਪੀਐਸ ਅਤੇ 4 ਆਈਏਐਸ ਅਫਸਰ ਨੇ। ਤੇ ਜਿਸ ਤੋਂ ਬਾਅਦ ਜਿਹੜਾ ਕਿ ਇੱਕ ਲਗਾਤਾਰ ਜਿਹੜਾ ਕਿ ਕਈ ਛਾਪੇਮਾਰੀ ਜਿਹੜੀ ਕਿ ਟਿਕਾਣਿਆਂ ਦੇ ਉੱਤੇ ਕੀਤੀ ਜਾ ਰਹੀ ਹੈ ਤੇ ਹੁਣ ED ਜਿਹੜੀ ਕਿ ਐਂਟਰੀ ਕਰ ਚੁੱਕੀ ਹੈ ਤੇ ਜਿਸ ਤੋਂ ਬਾਅਦ ਹੁਣ DIG ਹਰਚਰਨ ਸਿੰਘ ਭੁੱਲਰ ਦੇ ਉੱਤੇ ਆਮਦਨ ਤੋਂ ਵੱਧ ਜਾਇਦਾਦ ਦਾ ਜਿਹੜਾ ਕਿ FIR ਉਹਨਾਂ ਦੇ ਉੱਤੇ ਦਰਜ ਕਰ ਦਿੱਤੀ ਹੈ। ਤੇ ਪਹਿਲਾਂ ਰਿਸ਼ਵਤਖੋਰੀ ਮਾਮਲਾ ਸਾਹਮਣੇ ਆਇਆ ਤੇ ਹੁਣ ਜਾਇਦਾਦ ਨੂੰ ਲੈ ਕੇ ਲਗਾਤਾਰ ਵੱਖ-ਵੱਖ ਥਾਵਾਂ ਤੇ ਹਜੇ ਵੀ ਜਾਂਚ ਪੜਤਾਲ ਚੱਲ ਰਹੀ ਹੈ ਤੇ ਜਿਸ ਤੋਂ ਬਾਅਦ ਹੁਣ ED ਨੇ ਜਿਹੜਾ ਕਿ ਲਗਾਤਾਰ ਆਪਣੀ ਐਂਟਰੀ ਕਰ ਲਈ ਹੈ ਤੇ ਉੱਥੇ ਹੀ ਹੁਣ DIG Harcharan Singh Bhullar ਦੇ ਉੱਤੇ ਇੱਕ ਹੋਰ ਜਿਹੜੀ ਕਿ FIR ਦਰਜ ਕੀਤੀ ਗਈ, ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਦਰਜ ਹੋਇਆ ਹੈ।